ਤੁਰ ਗਏ ਜਿਹੜੇ ਹੁਣ ਨਹੀਂ ਮੁੜਦੇ, ਤੁਰ ਗਏ ਜਿਹੜੇ ਹੁਣ ਨਹੀਂ ਮੁੜਦੇ, ਖਿੱਚੀ ਲੀਕ ਗਈ। ਹੱਥੀਂ ਤੋਰੇ ਸੱਜਣਾ ਦੀ ਹੁਣ ਪੈਂਦੀ ਚੀਸ ਜਹੀ, ਪੈਂਦੀ ਚੀਸ ਜਹੀ। ਲੈ ਗਏ ਨੇ ਰੁੱਗ ਭਰ ਕੇ ਕੱਲੀ ਕੱਲੀ ਆਂਦਰ ਦਾ, ਲੈ ਗਏ ਨੇ ਰੁੱਗ ਭਰ ਕੇ ਕੱਲੀ ਕੱਲੀ ਆਂਦਰ ਦਾ। ਹੁਣ ਨਾ ਪੈਂਦਾ ਵਿਹੜੇ ਵਿੱਚ ਛਣਕਾਟਾ ਝਾਂਜਰ ਦਾ, ਛਣਕਾਟਾ ਝਾਂਜਰ ਦਾ। ਹੰਝੂ ਹੌਕੇ ਪੀਂਦੇ ਹਾਂ ਨਿਤ ਲਾ ਕੇ ਡੀਕ ਜਹੀ, ਹੰਝੂ ਹੌਕੇ ਪੀਂਦੇ ਹਾਂ ਨਿਤ ਲਾ ਕੇ ਡੀਕ ਜਹੀ। ਹੱਥੀਂ ਤੋਰੇ ਸੱਜਣਾ ਦੀ ਹੁਣ ਪੈਂਦੀ ਚੀਸ ਜਹੀ, ਪੈਂਦੀ ਚੀਸ ਜਹੀ। ਘਰ ਦਾ ਚੌਂਕਾ ਚੁੱਲ੍ਹਾ ਸੱਜਣਾ ਬਿਨਾਂ ਉਦਾਸ ਪਿਆ, ਚੜ੍ਹਦਾ ਸੂਰਜ ਵੀ ਹੁਣ ਲੱਗਦਾ ਰਹਿੰਦਾ ਰਾਤ ਜਿਹਾ, ਲੱਗਦਾ ਰਾਤ ਜਿਹਾ। ਖੱਟਾ ਡੋਰੀਆ ਕਰਦਾ ਰਹਿੰਦਾ ਨਿਤ ਉਡੀਕ ਜਹੀ। ਹੱਥੀਂ ਤੋਰੇ ਸੱਜਣਾ ਦੀ ਹੁਣ ਪੈਂਦੀ ਚੀਸ ਜਹੀ, ਪੈਂਦੀ ਚੀਸ ਜਹੀ। ਬੈਠਕ ਪਈ ਹੈ ਸੁੰਨੀ, ਰੌਣਕ ਵਿਹੜੇ ਦੀ ਉੱਡ ਗਈ। ਬੈਠਕ ਪਈ ਹੈ ਸੁੰਨੀ, ਰੌਣਕ ਵਿਹੜੇ ਦੀ ਉੱਡ ਗਈ। ਮੁੱਕਿਆ ਤੇਲ ਦੀਵੇ ਚੋਂ ਬਲਦੀ ਲਾਟ ਜਹੀ ਬੁਝ ਗਈ, ਲਾਟ ਜਹੀ ਬੁਝ ਗਈ। ਮੁੜ ਗਏ ਖਾਲੀ ਹੱਥੀਂ ਘਰ ਨੂੰ, ਮੁੜ ਗਏ ਖਾਲੀ ਹੱਥੀਂ ਘਰ ਨੂੰ ਲਾ ਕੇ ਸੀਖ ਜਹੀ। ਹੱਥੀਂ ਤੋਰੇ ਸੱਜਣਾ ਦੀ ਹੁਣ ਪੈਂਦੀ ਚੀਸ ਜਹੀ, ਪੈਂਦੀ ਚੀਸ ਜਹੀ, ਪੈਂਦੀ ਚੀਸ ਜਹੀ, ਪੈਂਦੀ ਚੀਸ ਜਹੀ, ਪੈਂਦੀ ਚੀਸ ਜਹੀ।